ਈਦ ਦੇ ਦਿਨ ਉਹਨਾਂ ਨੇ ਆਪਣੇ ਬੱਚਿਆਂ ਦੇ ਲਈ ਈਦ ਦੀ ਸ਼ਾਪਿੰਗ ਕੀਤੀ ਹੈ। ਸ਼ਾਪਿੰਗ ਕਰਦਿਆਂ ਕਰਦਿਆਂ ਹੀ ਬਸ ਈਦ ਤੋਂ ਦੂਜੇ ਇੱਕ ਦਿਨ ਹੀ, ਪਹਿਲੇ ਦਿਨ ਹੀ ਤਬੀਅਤ ਖਰਾਬ ਹੋ ਗਈ। ਉਸ ਤੋਂ ਬਾਅਦ ਵਿਗੜਦੀ ਵਿਗੜਦੀ ਹਸਪੀਟਲ 'ਚ ਚਲੇ ਗਏ, ਹਸਪੀਟਲ ਤੋਂ ਵੈਂਟੀਲੇਟਰ ਤੇ ਚਲੇ ਗਏ। ਪ੍ਰਵੀਨ ਬਹੁਤ ਅੱਛੀ ਸ਼ਖਸੀਅਤ ਦੀ, ਬਹੁਤ ਅੱਛੇ ਕਿਰਦਾਰ ਦੀ ਲੇਡੀ ਸੀ। ਮੇਰੇ ਨਜ਼ਦੀਕ ਖਾਲੀ ਪ੍ਰਵੀਨ ਦਾ ਇੰਤਕਾਲ ਨਹੀਂ ਹੋਇਆ, ਅੱਜ ਇੱਕ ਸਾਏਦਾਰ ਪੇੜ ਦਾ ਘਟ ਗਿਆ। ਉਹਨਾਂ ਹੀ ਹਰ ਇੱਕ ਗਰੀਬ ਦੇ ਦੁੱਖ ਦੇ ਵਿੱਚ ਜਾਣਾ, ਜੇ ਕੋਈ ਚੱਲ ਕੇ ਆ ਗਿਆ ਤੇ ਸਭ ਤੋਂ ਪਹਿਲਾਂ ਉਹਦਾ ਖਿੜੇ ਮੱਥੇ ਇਸਤਕਬਾਲ ਕਰਨਾ, ਇਹ ਪ੍ਰਵੀਨ ਦੀ ਜ਼ਿੰਦਗੀ ਸੀਗੀ ਜਿੰਨੀ ਕੁ ਮੇਰਾ ਔਰ ਉਹਨਾਂ ਦਾ ਵਾਸਤਾ ਰਿਹਾ।
ਇਸ ਵਕਤ ਸਾਡੇ ਨਾਲ Sardar Ali ਜੀ ਦੇ ਬਚਪਨ ਦੇ ਦੋਸਤ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜ਼ਮੀਰ ਅਲੀ ਜ਼ਮੀਰ ਹੈ ਜੀ।
ਤੁਸੀਂ ਗੱਲ ਕੀਤੀ ਕਿ ਬਚਪਨ ਦੇ ਦੋਸਤ ਹੋ ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਕੱਠਿਆਂ ਨੂੰ?
ਹਾਂਜੀ ਹਾਂਜੀ, ਮੇਰੇ ਕਾਫੀ ਦੇਰ ਹੋ ਗਈ ਜੀ, ਕਿਉਂਕਿ ਸ਼ੌਕਤ ਜਿਹੜੇ ਭਾਜੀ ਇੰਤਕਾਲ ਕਰਕੇ ਉਹਨਾਂ ਦੇ ਤਾਲੁਕ ਨੂੰ ਮੇਰੇ ਭਰਾ ਦੇ ਦੋਸਤ ਸੀਗੇ, ਮੈਂ Sardar Ali ਦਾ ਦੋਸਤ ਹਾਂ ਵੀ, ਅਸੀਂ ਇਕੱਠੇ ਮਿਲਦੇ ਗਿਲਦੇ ਹਾਂ, ਰਿਸ਼ਤੇਦਾਰੀ ਵੀ ਹੈ ਸਾਡੀ ਆਪਸ ਦੇ ਵਿੱਚ, ਭਾਈਚਾਰਾ ਵੀ ਹੈ ਜੀ।
ਜੀ ਪ੍ਰਵੀਨ ਜੀ ਦੀ ਗੱਲ ਕਰਦੇ ਹਾਂ ਕਿ ਕੀ ਗੱਲ ਹੋਈ ਸੀ ਉਹਨਾਂ ਨੂੰ, ਬਿਮਾਰ ਸੀਗੇ?
ਪ੍ਰਵੀਨ ਜੀ ਤਾਂ ਤੰਦਰੁਸਤ ਸੀਗੇ ਜੀ, ਬਸ ਈਦ ਦੇ ਦਿਨ ਉਹਨਾਂ ਨੇ ਆਪਣੇ ਬੱਚਿਆਂ ਦੇ ਲਈ ਈਦ ਦੀ ਸ਼ਾਪਿੰਗ ਕੀਤੀ ਹੈ। ਸ਼ਾਪਿੰਗ ਕਰਦਿਆਂ ਕਰਦਿਆਂ ਹੀ ਬਸ ਈਦ ਤੋਂ ਦੂਜੇ ਇੱਕ ਦਿਨ ਹੀ, ਪਹਿਲੇ ਦਿਨ ਹੀ ਤਬੀਅਤ ਖਰਾਬ ਹੋ ਗਈ। ਉਸ ਤੋਂ ਬਾਅਦ ਵਿਗੜਦੀ ਵਿਗੜਦੀ ਹਸਪੀਟਲ 'ਚ ਚਲੇ ਗਏ, ਹਸਪੀਟਲ ਤੋਂ ਵੈਂਟੀਲੇਟਰ ਤੇ ਚਲੇ ਗਏ। ਪ੍ਰਵੀਨ ਬਹੁਤ ਅੱਛੀ ਸ਼ਖਸੀਅਤ ਦੀ, ਬਹੁਤ ਅੱਛੇ ਕਿਰਦਾਰ ਦੀ ਲੇਡੀ ਸੀਗੀ। Sardar Ali ਦੇ ਘਰ ਵਾਲੀ ਹੋਣ ਦੇ ਨਾਤੇ ਕਹਿ ਲਈਏ ਜਾਂ ਪਿੰਡ ਦੀ ਸਰਪੰਚ ਹੋਣ ਦੇ ਨਾਤੇ ਕਹਿ ਲਈਏ, ਆਪਣੇ ਨਗਰ ਦੇ ਵਿੱਚ ਆਪਣੀ ਜ਼ਾਤ ਦੇ ਪਿਛੜੇ ਵਰਗ ਦੇ ਲੋਕਾਂ ਦੇ ਨਾਲ ਪ੍ਰਵੀਨ ਦਾ ਬਹੁਤ ਅੱਛਾ ਅਸਰ ਰਸੂਖ ਸੀਗਾ। ਮੇਰੇ ਨਜ਼ਦੀਕ ਖਾਲੀ ਪ੍ਰਵੀਨ ਦਾ ਇੰਤਕਾਲ ਨਹੀਂ ਹੋਇਆ, ਅੱਜ ਇੱਕ ਸਾਏਦਾਰ ਪੇੜ ਦਾ ਘਟ ਗਿਆ। Sardar Ali ਪਰ ਤਾਂ ਜਿਹੜਾ ਉਹਦੀ ਠੰਡੀ ਛਾਂ ਸੀਗੀ ਸੀਗੀ ਉਹਦੇ ਪਿੰਡ ਮਤੋਈ ਜਿੱਥੇ ਸਰਪੰਚੀ ਕਰਦੀ ਸੀ, ਖਾਸ ਤੌਰ ਤੇ ਮੀਰ ਆਲਮ ਭਾਈਚਾਰੇ ਦੇ ਲਈ, ਜਿਹੜੀ ਸਾਡੀ ਜ਼ਾਤ ਹੈ ਮੀਰ ਆਲਮ ਭਾਈਚਾਰੇ ਦੇ ਲਈ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਕਿ ਜਿਹੜੇ ਆਪਣਿਆਂ ਨੂੰ ਪਿਆਰ ਕਰਦੇ ਨੇ, ਆਪਣੀ ਜ਼ਾਤ ਦਿਆਂ ਨੂੰ ਪਿਆਰ ਕਰਦੇ ਨੇ, ਖਾਸ ਤੌਰ ਤੇ ਗਰੀਬਾਂ ਨੂੰ ਪਿਆਰ ਕਰਦੇ ਨੇ। ਏਡੇ ਵੱਡੇ ਸਟਾਰ ਦੀ ਵਾਈਫ ਹੋ ਕੇ ਤੇ ਵੈਸੇ ਨਹੀਂ ਉਹਦੇ ਪੈਰ ਜ਼ਮੀਨ ਤੇ ਲੱਗਣੇ ਸੀਗੇ, ਲੇਕਿਨ ਓਨਾ ਹੀ ਉਹ ਜ਼ਮੀਨ ਦੇ ਨਾਲ ਜੁੜੀ, ਓਨਾ ਹੀ ਹਰ ਇੱਕ ਗਰੀਬ ਦੇ ਦੁੱਖ ਦੇ ਵਿੱਚ ਜਾਣਾ, ਜੇ ਕੋਈ ਚੱਲ ਕੇ ਆ ਗਿਆ ਤੇ ਸਭ ਤੋਂ ਪਹਿਲਾਂ ਉਹਦਾ ਖਿੜੇ ਮੱਥੇ ਇਸਤਕਬਾਲ ਕਰਨਾ, ਇਹ ਪ੍ਰਵੀਨ ਦੀ ਜ਼ਿੰਦਗੀ ਸੀਗੀ ਜਿੰਨੀ ਕੁ ਮੇਰਾ ਔਰ ਉਹਨਾਂ ਦਾ ਵਾਸਤਾ ਰਿਹਾ।
ਤੁਸੀਂ ਗੱਲ ਕੀਤੀ ਕਿ ਐਡੇ ਵੱਡੇ ਸਟਾਰ ਦੀ ਘਰਵਾਲੀ ਹੋ ਕੇ ਤਾਂ ਵੈਸੇ ਨਹੀਂ ਜ਼ਮੀਨ ਤੇ ਪੈਰ ਲੱਗਣਾ ਚਾਹੀਦਾ ਸੀ, ਪਰ ਫਿਰ ਵੀ ਉਹਨਾਂ ਨੇ ਇੱਕ ਵੱਖਰਾ ਰਸਤਾ ਚੁਣਿਆ, ਖੁਦ ਸਰਪੰਚੀ ਕੀਤੀ। ਤਾਂ ਉਹਦੇ ਪਿੱਛੇ ਕਾਰਨ ਕੀ ਸੀ? ਸਰਪੰਚੀ ਕਿਉਂ ਕਰਨਾ ਚਾਹੁੰਦੇ ਸੀ? ਸਰਪੰਚ ਕਿਉਂ ਬਣਨਾ ਚਾਹੁੰਦੇ ਸੀ?
ਵੀਰ ਜੀ, ਕੁਰਾਨ ਦੀ ਇੱਕ ਫਰੇਜ਼ ਹੈ ਕਿ ਵਤਾ ਇੱਜ਼ੋ ਮਨ ਤਸ਼ਾ ਵਤਾ ਜ਼ਿੱਲੋ ਮਨ ਤਸ਼ਾ। ਇਹ ਕੁਰਾਨ ਕਹਿੰਦਾ ਹੈ ਕਿ ਪਰਵਰਦਿਗਾਰ ਜਿਹਨੂੰ ਚਾਹੇ ਇੱਜ਼ਤ ਦੇਵੇ, ਜਿਹਨੂੰ ਚਾਹੇ ਜ਼ਿੱਲਤ ਦੇਵੇ। ਇਹਨਾਂ ਦਾ ਕੋਈ ਵੀ ਟੀਚਾ ਨਹੀਂ ਸੀਗਾ ਸਿਆਸਤ ਚ ਆਉਣ ਦਾ ਜਾਂ ਸਰਪੰਚੀ ਚ ਆਉਣ ਦਾ। ਸਾਰੇ ਪਿੰਡ ਨੇ ਇਕੱਠਿਆਂ ਹੋ ਕੇ ਇਹ ਗੱਲ ਕਹੀ ਕਿ ਅਸੀਂ ਪ੍ਰਵੀਨ ਨੂੰ ਇਹ ਸਰਪੰਚੀ ਦੇਣੀ ਹੈ, ਸਰਬਸੰਮਤੀ ਨਾਲ ਪ੍ਰਵੀਨ ਨੂੰ ਸਰਪੰਚੀ ਦੇਣੀ ਹੈ, Sardar Ali ਦੇ ਘਰ ਸਰਪੰਚੀ ਦੇਣੀ ਹੈ, ਕਿਉਂਕਿ ਉਹਦੀ ਲੋਕ ਸੇਵਾ ਨੂੰ ਦੇਖ ਕੇ, ਉਹਦੀ ਖਿਦਮਤ ਖਲਕ ਨੂੰ ਦੇਖ ਕੇ, ਜਿਵੇਂ ਤੁਸੀਂ ਮੌਲਾਨਾ ਮੁਜਤਬਾ ਹੁਸੈਨ ਸਾਹਿਬ ਤੋਂ ਬਿਆਨ ਦੇ ਵਿੱਚ ਸੁਣਿਆ ਕਿ ਸਭ ਤੋਂ ਵੱਡਾ ਜਿਹੜਾ ਧਰਮ ਹੈ ਇਨਸਾਨੀਅਤ ਹੈ।
ਸਰਬਸੰਮਤੀ ਨਾਲ।
ਇਨਸਾਨੀਅਤ ਦੀ ਸੇਵਾ, ਇਸਲਾਮ ਦੇ ਆਖਰੀ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਖਿਦਮਤ ਖਲਕ ਬਿਹਤਰੀਨ ਇਬਾਦਤ, ਲੋਕਾਂ ਦੀ ਸੇਵਾ ਬਿਹਤਰੀਨ ਇਬਾਦਤ ਹੈ, ਜਿਹੜੀ ਕਿ ਸਾਡੇ ਪੰਜਾਬ ਦਾ ਮੁੱਢਲਿਆ ਇਹ ਸੰਵਿਧਾਨ ਹੈ, ਸਾਡਾ ਕਾਨੂੰਨ ਹੈ ਲੋਕ ਸੇਵਾ ਦਾ।
Sardar Ali ਸਾਹਿਬ ਦੀ ਗੱਲ ਕਰੀਏ, ਇਹਨਾਂ ਨੇ ਮਾਈਕ ਤੇ ਵੀ ਹੁਣ ਇੱਕ ਗੱਲ ਕੀਤੀ ਸੀਗੀ ਕਿ ਗੁਰਬਤ ਦਾ ਜਦੋਂ ਸਮਾਂ ਸੀਗਾ ਤਾਂ ਉਸ ਸਮੇਂ ਤੇ ਵੀ ਨਾਲ ਸੀਗੀ, ਅਖੀਰ ਤੱਕ ਮੇਰੇ ਨਾਲ ਰਹੀ। ਬਹੁਤ ਮਾੜਾ ਸਮਾਂ ਸੀ, ਇਕੱਠਿਆਂ ਨੇ ਦੇਖਿਆ। ਥੋੜ੍ਹਾ ਉਸ ਬਾਰੇ ਦੱਸ ਸਕਦੇ ਹੋ ਕਿ ਕਿੰਨਾ ਕੁ ਮਾੜਾ ਸਮਾਂ ਸੀ Sardar Ali ਹੁਣਾਂ ਤੇ?
ਮਾੜਾ ਸਮਾਂ ਇਹ ਸੀਗਾ ਜੀ ਕਿ ਪਿੰਡ ਦਾ ਔਰ ਸ਼ਹਿਰ ਦਾ ਫਾਸਲਾ ਬਹੁਤ ਦੂਰ ਸੀਗਾ। ਇਹ ਖਾਲੀ ਗਾਣ ਵਜਾਉਣ ਦਾ ਕੰਮ ਕਰਦੇ ਸੀਗੇ ਸਾਰੇ ਹੀ ਪਰਿਵਾਰ ਦੇ ਲੋਕ। ਉਸ ਵੇਲੇ ਕੰਮ ਵੀ ਨਹੀਂ ਇੰਨੇ ਹੁੰਦੇ ਸੀ, ਹੈ ਨਾ। ਕਦੀ ਕਦੀ ਉਰਸਾਂ 'ਤੇ, ਦਰਗਾਹਾਂ ਪਰ, ਮੇਲਿਆਂ ਪਰ ਗਾਉਣਾ, ਇੰਨਾ ਡਿਜੀਟਲ ਨਹੀਂ ਸੰਗੀਤ ਹੋਇਆ ਸੀਗਾ ਜੀ ਜਿੰਨਾ ਅੱਜ ਦੇ ਯੁੱਗ ਦੇ ਵਿੱਚ। ਅੱਜ ਦੇ ਸੋਸ਼ਲ ਮੀਡੀਆ 'ਤੇ ਡਿਜੀਟਲ ਸੰਗੀਤ ਹੋ ਗਿਆ ਨਾ, ਪਹਿਲਾਂ ਨਹੀਂ ਸੀਗਾ। ਪਹਿਲਾਂ ਬਹੁਤ ਘੱਟ ਗਾਉਣ ਵਾਲੇ ਸੀ, ਬਹੁਤ ਘੱਟ ਸੁਣਨ ਵਾਲੇ ਸੀ। ਗਾਉਣ ਵਾਲੇ ਵੀ ਫ੍ਰੀ 'ਚ ਹੀ ਗਾਉਣ ਚਲੇ ਜਾਂਦੇ ਸੀ, ਹਾਂਜੀ, ਸੁਣਨ ਵਾਲੇ ਵੀ ਵਾਹ ਵਾਹ ਕਰਕੇ ਚਲੇ ਜਾਂਦੇ ਸੀ। ਇਹ ਤਾਂ ਫਿਰ ਜ਼ਰੂਰਤਾਂ ਨੇ, ਟੈਕਨੋਲੋਜੀ ਨੇ ਵਧਾਇਆ ਕਿ ਨਹੀਂ, ਸਾਨੂੰ ਪੇਮੈਂਟ ਕਰਨੀ ਚਾਹੀਦੀ ਹੈ। ਜਦੋਂ ਤੋਂ ਪੇਮੈਂਟ ਕਰਨ ਲੱਗੇ ਉਦੋਂ ਤੇ ਹਾਲਾਤ ਠੀਕ ਹੁੰਦੇ ਚਲੇ ਗਏ। ਜਦੋਂ ਤੇ ਲੋਕ ਸੇਵਾ ਕਰਦੇ ਸੀ, ਫਿਰ ਰੋਟੀ ਪਾਣੀ ਦਾਲ ਪਾਣੀ ਚੱਲਦਾ ਸੀਗਾ।
ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸੀਗੇ Sardar Ali ਸਾਹਿਬ ਦੇ ਬਚਪਨ ਦੇ ਦੋਸਤ ਜ਼ਮੀਰ ਅਲੀ ਅਲੀ ਜੀ। ਤਾਂ ਗੱਲਬਾਤ ਕੀਤੀ, ਬਹੁਤ ਗੱਲਾਂ ਜਿਹੜੀਆਂ ਪ੍ਰਵੀਨ ਜੀ ਬਾਰੇ ਇਹਨਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।